ਸਤਿ ਸ਼੍ਰੀ ਅਕਾਲ ਜੀ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿਸੇ ਦਾ ਨੁਕਸਾਨ ਹੋਣ ਤੋਂ ਬਚ ਸਕੇ। ਜੋ ਕਣਕ ਹੈ, ਜੋ ਕਣਕ ਦੀ ਫਸਲ ਹੈ, ਤਕਰੀਬਨ ਵੱਢਣ ਵਾਸਤੇ ਤਿਆਰ ਹੈ। ਥੋੜ੍ਹੇ ਦਿਨਾਂ ਬਾਅਦ ਤੱਕ ਕਿਸਾਨਾਂ ਨੇ ਇਸ ਨੂੰ ਵੱਢਣਾ ਸ਼ੁਰੂ ਕਰ ਦੇਣਾ। ਕਈ ਵਾਰੀ ਕੀ ਹੁੰਦਾ, ਆਪਣੀ ਥੋੜ੍ਹੀ ਜਿਹੀ ਅਣਗਹਿਲੀ ਦੇ ਕਾਰਨ ਪੁੱਤਾਂ ਵਾਂਗੂ ਪਾਲੀ ਫਸਲ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਰਾਖ ਬਣ ਜਾਂਦੀ ਆ, ਸੁਆਹ ਬਣ ਜਾਂਦੀ ਆ। ਇਹ ਵਾਸਤੇ ਆਪਾਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਇਹ ਵੀਡੀਓ ਨੂੰ ਪੂਰੀ ਦੇਖਿਓ। ਨੰਬਰ ਇੱਕ ਤੇ ਜਦੋਂ ਆਪਣੇ ਟਰਾਂਸਫਾਰਮਰ ਹੁੰਦਾ ਖੇਤ ਦੇ ਵਿੱਚ, ਉਹਦੇ ਆਲੇ ਦੁਆਲੇ ਆਪਾਂ ਦੋ ਦੋ ਤਿੰਨ ਤਿੰਨ ਚਾਰ ਚਾਰ ਫੁੱਟ ਕਣਕ ਪਹਿਲਾਂ ਤੋਂ ਹੀ ਵੱਢ ਦੇਣੀ ਆ, ਤਾਂ ਜੋ ਟਰਾਂਸਫਾਰਮਰ ਤੋਂ ਸਪਾਰਕ ਪੈਣ ਕਾਰਨ ਅੱਗ ਨਾ ਲੱਗ ਸਕੇ, ਹਾਦਸੇ ਦਾ ਕਾਰਨ ਨਾ ਬਣ ਸਕੇ। ਅਤੇ ਆਪਣੇ ਖੇਤ ਵਿੱਚ ਜੋ ਕੁੰਡ ਨੇ ਅਤੇ ਖਾਲ ਨੇ, ਪਹਿਲਾਂ ਤੋਂ ਹੀ ਆਪਾਂ ਪਾਣੀ ਦੇ ਭਰ ਕੇ ਰੱਖਣੇ ਨੇ, ਤਾਂ ਜੋ ਅੱਗ ਲੱਗਣ ਸਮੇਂ ਆਪਾਂ ਇਹਨਾਂ ਇਸ ਪਾਣੀ ਦਾ ਇਸਤੇਮਾਲ ਕਰ ਸਕੀਏ। ਕਈ ਵਾਰੀ ਕੀ ਹੁੰਦਾ, ਆਪਣੇ ਖੇਤ ਦੇ ਵਿੱਚ ਜੋ ਤਾਰਾਂ ਹੁੰਦੀਆਂ ਨੇ ਉਹ ਢਿੱਲੀਆਂ ਹੁੰਦੀਆਂ ਨੇ, ਉਹ ਵੀ ਸਪਾਰਕ ਮਾਰ ਕੇ ਹਾਦਸੇ ਦਾ ਕਾਰਨ ਬਣਦੀਆਂ ਨੇ। ਆਪਾਂ ਸੰਬੰਧਿਤ ਮਹਿਕਮੇ ਨੂੰ ਸੁਚੇਤ ਕਰਕੇ ਇਹਨਾਂ ਤਾਰਾਂ ਨੂੰ ਪਹਿਲਾਂ ਤੋਂ ਹੀ ਠੀਕ ਕਰਵਾ ਲਈਏ ਤਾਂ ਜੋ ਹਾਦਸਾ ਨਾ ਹੋ ਸਕੇ। ਆਪਣੇ ਕੋਲ ਆਪਣੇ ਨੇੜੇ ਦੇ ਸ਼ਹਿਰ ਦੀ ਫਾਇਰ ਬ੍ਰਿਗੇਡ ਦਾ ਨੰਬਰ ਹਰ ਸਮੇਂ ਲਾਜ਼ਮੀ ਹੋਣਾ ਚਾਹੀਦਾ, ਤਾਂ ਜੋ ਮੌਕੇ 'ਤੇ ਉਹਨਾਂ ਨੂੰ ਫੋਨ ਕਰਕੇ ਆਪਾਂ ਉਹਨਾਂ ਦੀ ਸਹਾਇਤਾ ਲੈ ਸਕੀਏ। ਕਈ ਵਾਰੀ ਕੀ ਹੁੰਦਾ, ਆਪਣੇ ਗੁਰਦੁਆਰਾ ਸਾਹਿਬ ਜੋ ਗ੍ਰੰਥੀ ਹੁੰਦਾ, ਆਪਾਂ ਨੂੰ ਉਹਦਾ ਵੀ ਨੰਬਰ ਆਪਣੇ ਕੋਲ ਹਰ ਸਮੇਂ ਫੀਡ ਰੱਖਣਾ ਚਾਹੀਦਾ, ਕਿਉਂਕਿ ਜਦੋਂ ਅੱਗ ਲੱਗ ਜਾਂਦੀ ਹੈ, ਆਪਾਂ ਅੱਗ ਬੁਝਾਉਣ ਵਾਸਤੇ ਗੁਰਦੁਆਰਾ ਸਾਹਿਬ ਅਨਾਊਂਸਮੈਂਟ ਕਰਵਾਉਣ ਵਾਸਤੇ ਭੱਜਦੇ ਹਾਂ ਅਤੇ ਅੱਗੇ ਗ੍ਰੰਥੀ ਨਹੀਂ ਹੁੰਦਾ। ਆਪਾਂ ਮੌਕੇ 'ਤੇ ਹੀ ਉਹਨੂੰ ਫੋਨ ਕਰਕੇ ਪਿੰਡ ਵਾਲਿਆਂ ਦੀ ਸਹਾਇਤਾ ਲੈ ਸਕੀਏ, ਤਾਂ ਜੋ ਛੇਤੀ ਤੋਂ ਛੇਤੀ ਅੱਗ 'ਤੇ ਕਾਬੂ ਪਾਇਆ ਜਾ ਸਕੇ। ਜੋ ਆਪਣੇ ਪਿੰਡ ਵਿੱਚ ਪਾਣੀ ਵਾਲੀਆਂ ਟੈਂਕੀਆਂ ਹੁੰਦੀਆਂ ਨੇ, ਉਹਨਾਂ ਨੂੰ ਪਹਿਲਾਂ ਤੋਂ ਹੀ ਪਾਣੀ ਦੀਆਂ ਭਰ ਕੇ ਕਿਸੇ ਧਾਰਮਿਕ ਜਗ੍ਹਾ 'ਤੇ ਜਾਂ ਸੰਬੰਧਿਤ ਸਾਂਝੀ ਥਾਂ 'ਤੇ ਖੜ੍ਹਾ ਦੇਣਾ ਚਾਹੀਦਾ, ਤਾਂ ਜੋ ਇਹਨਾਂ ਤੋਂ ਵੀ ਆਪਾਂ ਮੌਕੇ 'ਤੇ ਫਾਇਰ ਬ੍ਰਿਗੇਡ ਦਾ ਕੰਮ ਲੈ ਸਕੀਏ। ਅਤੇ ਪਿੰਡ ਦੇ ਵਿੱਚ ਘੱਟੋ ਘੱਟ ਵੀ ਆਪਾਂ ਦੋ ਜਨਰੇਟਰ ਹਰ ਸਮੇਂ ਟਰੈਕਟਰ ਦੇ ਮਗਰ ਤਿਆਰ ਬਰ ਤਿਆਰ ਰੱਖੀਏ, ਤਾਂ ਜੋ ਲਾਈਟ ਜਾਣ 'ਤੇ ਕਾਰਨ ਪਾਣੀ ਨਹੀਂ ਮਿਲਦਾ, ਆਪਾਂ ਮੌਕੇ 'ਤੇ ਜਨਰੇਟਰ ਚਲਾ ਕੇ ਪਾਣੀ ਕੱਢ ਕੇ ਮੌਕੇ 'ਤੇ ਹੀ ਅੱਗ 'ਤੇ ਕਾਬੂ ਪਾ ਸਕੀਏ। ਅਤੇ ਆਪਣੇ ਦੋ ਟਰੈਕਟਰਾਂ ਦੇ ਮਗਰ ਆਪਾਂ ਹਲ ਜ਼ਰੂਰ ਪਾ ਕੇ ਰੱਖਣੇ ਨੇ, ਤਾਂ ਜੋ ਅੱਗੋਂ ਜ਼ਮੀਨ ਵਾਹ ਕੇ ਆਪਾਂ ਅੱਗ ਨੂੰ ਅੱਗੇ ਵਧਣ ਤੋਂ ਕੰਟਰੋਲ ਕਰ ਸਕੀਏ, ਤਾਂ ਜੋ ਅੱਗ ਅੱਗੇ ਜਾ ਕੇ ਕਿਸੇ ਹੋਰ ਖੇਤ ਵਿੱਚ ਨਾ ਲੱਗੇ। ਤਾਂ ਵਾਹੁਣ ਦੇ ਨਾਲ ਅੱਗ ਉਸੇ ਸਮੇਂ ਉਸੇ ਜਗ੍ਹਾ 'ਤੇ ਰੁਕ ਜਾਂਦੀ ਹੈ ਅਤੇ ਅੱਗ 'ਤੇ ਜਲਦੀ ਕਾਬੂ ਪਾਇਆ ਜਾ ਸਕਦਾ। ਕਈ ਵਾਰੀ ਕੀ ਹੁੰਦਾ, ਬੀਬੀਆਂ ਨੇ ਜੋ ਆਪਣੇ ਕੂੜੇ ਦੇ ਵਿੱਚ, ਸਵਾਹ ਦੇ ਵਿੱਚ ਅੱਗ ਸਿੱਟ ਜਾਂਦੀਆਂ ਨੇ, ਜੋ ਕਿ ਅੱਗ ਧੁਖ ਧੁਖ ਕੇ ਅੱਗੇ ਵੱਧਦੀ ਰਹਿੰਦੀ ਹੈ ਅਤੇ ਹਵਾ ਹੋਣ ਦੇ ਕਾਰਨ ਇਹ ਅੱਗ ਉੱਡ ਕੇ ਆਪਣੇ ਖੇਤਾਂ ਦੇ ਵਿੱਚ ਚਲੀ ਜਾਂਦੀ ਹੈ ਅਤੇ ਅੱਗ ਲੱਗਣ ਦਾ ਕਾਰਨ ਬਣਦੀ ਹੈ। ਇਹ ਵੀ ਆਪਾਂ ਗੌਰ ਰੱਖੀਏ। ਜੇ ਆਪਾਂ ਵਾਢੀ ਸਮੇਂ ਆਪਣੇ ਖੇਤ ਦੇ ਵਿੱਚ ਅੱਗ ਮਚਾਉਂਦੇ ਹਾਂ ਚਾਹ ਵਗੈਰਾ ਕਰਨ ਵਾਸਤੇ, ਆਪਾਂ ਅੱਗ ਨੂੰ ਚੰਗੀ ਤਰ੍ਹਾਂ ਪਾਣੀ ਦੇ ਨਾਲ ਬੁਝਾ ਕੇ ਹੀ ਉਰਾਂ ਪਰਾਂ ਜਾਣਾ ਚਾਹੀਦਾ। ਇਹ ਵੀ ਆਪਣੇ ਅੱਗ ਲੱਗਣ ਦਾ ਕਾਰਨ ਬਣਦੀ ਆ।
ਕਈ ਵਾਰੀ ਕੀ ਹੁੰਦਾ ਕੀ ਹੁੰਦਾ ਜਿਹੜੇ ਰਾਹਗੀਰ ਨੇ ਆਪਣੀ ਬੀੜੀ ਵਗੈਰਾ ਪੀ ਕੇ ਜਾਂ ਸਿਗਰਟ ਵਗੈਰਾ ਪੀ ਕੇ ਉਹ ਬੀੜੀ ਵਗੈਰਾ ਨੂੰ ਉਸੇ ਤਰ੍ਹਾਂ ਹੀ ਸੁੱਟ ਜਾਂਦੇ ਨੇ, ਉਹ ਵੀ ਅੱਗ ਲੱਗਣ ਦਾ ਕਾਰਨ ਬਣਦੀ ਆ। ਉਹਨਾਂ ਨੂੰ ਵੀ ਬੇਨਤੀ ਆ, ਉਹ ਬੀੜੀ ਨੂੰ ਚੰਗੀ ਤਰ੍ਹਾਂ, ਸਿਗਰਟ ਨੂੰ ਚੰਗੀ ਤਰ੍ਹਾਂ ਬੁਝਾ ਕੇ ਹੀ ਸਿੱਟਣ, ਤਾਂ ਜੋ ਕਿਸੇ ਦਾ ਨੁਕਸਾਨ ਹੋਣ ਤੋਂ ਬਚ ਸਕੇ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਦਾ ਭਲਾ ਹੋ ਸਕੇ, ਤੇ ਮੇਰੇ ਚੈਨਲ ਨੂੰ ਫੋਲੋ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ।